ਬੀਬੀ ਨੂੰ ਕਹਿ ਚੁੱਪ ਕਰ, ਕਹਿ ਚੁੱਪ ਕਰ, ਚੁੱਪ ਕਰਾ ਦੇ। ਹਾਂ ਹਾਂ ਹਾਂ,
ਅਨਛਾਣਾ ਕਰ।
ਛਾਂ ਹੋ ਗਈ ਆ।
ਹਾਂ।
ਹਾਂ, ਲੈ ਲੈ ਧੁੱਪ ਪੈਂਦੀ ਹੈ। ਹਾਂ, ਇਹ ਹਵਾ ਵੀ ਚੱਲਦੀ ਨਾਲ, ਬੜਾ ਤੂੰ ਚੰਬਲਿਆ ਫਿਰਦਾ।
ਆ ਲੈ, ਲੈ ਫੜ ਲੈ ਬਾਪੂ, ਆ ਲੈ, ਆ ਲੈ, ਆ ਲੈ, ਲੈ ਲੈ ਚੱਲ।
ਹਾਂ
ਕੁਛ ਮੂੰਹ ਵਟਿਆ ਇਹ।
ਹਾਂ ਹਾਂ ਹਾਂ।
ਚੱਲ।
ਲਓ ਜੀ, ਸ਼ਿਵਜੋਤ ਸਿੰਘ ਆ ਗਏ ਨੇ ਲਾਈਵ ਤੇ। ਹਾਂ, ਆਪਦੀ ਦਾਦੀ ਨਾਲ ਖੇਡ ਰਿਹਾ ਧੁੱਪੇ, ਧੁੱਪ ਨਿਕਲੀ, ਧੁੱਪ ਦਾ ਆਨੰਦ ਮਾਣ ਰਿਹਾ।
ਹਾਂ।
ਹਾਂ
ਚਲੋ ਚਲੋ।
ਹਾਂ ਹਾਂ। ਓਏ ਸ਼ਿਵਜੋਤ, ਓ ਕੀ ਕਹਿੰਦੀ ਬੀਬੀ, ਕੀ ਕਹਿੰਦੀ ਦਾਦੀ? ਹਾਂ, ਹੁਣ ਬੜੀ ਛੇਤੀ ਗਰਮੀ ਵੀ ਲੱਗਦੀ ਤੈਨੂੰ, ਧੁੱਪੇ ਬੈਠਾ ਵੀ ਨਹੀਂ ਜਾਂਦਾ। ਹਾਏ ਓਏ,
ਦੁੱਧੂ ਲੈ ਆਓ।
ਕੋਟੀ ਵੇ ਪਾਈ ਬਈ, ਛਤਰੀਆਂ ਵਾਲੀ ਕੋਟੀ ਪਾਈ ਮੁੰਡੇ ਨੇ।
ਆ ਕਿਆ ਕਰਕੇ ਰਾਤ ਹੋ ਗਿਆ ਮੈਂ।
ਇਹ ਕੀ ਲਾਇਆ ਈ? ਇਹ ਤੱਤਾ ਲੱਗਾ ਕੁਛ,
ਪਹਿਲਾਂ ਤਾਂ ਲੱਗਾ ਤੇ ਆ ਛਿੱਲਿਆ ਗਿਆ ਰਾਤ।
ਉਹ ਫਿਰ ਖਰੀਂਦ ਆਇਆ ਨਾ ਉੱਤੇ। ਓਏ ਐ ਦੰਦ ਨਿਕਲਦੇ ਆਹ ਕੁਛ ਭਾਲਦਾ, ਸਾਡੇ ਤੋਂ ਨੀ ਮੱਥਾ ਖਪਾਈ ਹੁੰਦੀ ਭਰਾਵਾ ਤੇਰੇ ਨਾਲ।
ਸ਼ਿਵਜੋਤ, ਸ਼ਿਵਜੋਤ, ਆ ਬਾਜੇ ਆ, ਪਾਪਾ ਮਾਰਦਾ ਹੈ, ਹੈ ਮੰਮਾ ਮਾਰਦੀ ਹੈ। ਆਪਾਂ ਨਾਨੀ ਨੂੰ ਸ਼ਿਕਾਇਤ ਲਾਵਾਂਗੇ, ਠੀਕ ਹੈ? ਨਾਨੀ ਨਾਨੂ ਨੂੰ ਦੱਸਾਂਗੇ ਸਾਨੂੰ ਬਾਦੇ ਆ।
ਆਹ
ਹਾਂ, ਬਾਦੇ ਆ। ਇਹਨਾਂ ਨੂੰ ਕੁੱਤੀ ਕਰੋ, ਇਹਨਾਂ ਨੂੰ ਕੁੱਤੀ ਕਰੋ ਆ ਕੇ ਹਨਾ।
ਹਾਂ
ਆਪਾਂ ਨਾਨੀ ਨੂੰ ਦੱਸਾਂਗੇ। ਹਾਂ ਹਾਂ, ਇਹ ਕੁੱਤੇ ਕਰੂ ਆ ਕੇ। ਆਹੋ, ਮਾਰਦੇ ਆ, ਮਾਰਦੇ ਆ।
ਹਾਂ।
ਹਾਂ, ਕੁੱਤੇ ਕਰਦੇ ਆ। ਮੰਮਾ ਵੀ ਕੁੱਟਦੀ ਆ।
ਲਿਆਈ ਨਾ ਲੱਡੂ।
ਕਿੰਨਾ ਕੁੱਟਦੀ ਆ।
ਘਰ ਦੇ ਲਿਆਈ, ਮੂੰਗਫਲੀ ਵੀ ਲਿਆਈ। ਚੰਗਾ, ਲੈ ਕਰ ਲਾ ਮਾਸੀ ਗੱਲ।
ਅੱਛਾ, ਮਾਸੀ ਨਾਲ ਲੱਗੀ। ਹੈਲੋ, ਹਾਂ, ਹੋਰ?
ਓਏ ਸ਼ਿਵਜੋਤ, ਇੱਧਰ
ਸਤਿ ਸ਼੍ਰੀ ਅਕਾਲ ਭੈਣ।
ਇੱਧਰ ਦੇਖ ਸ਼ਿਵਜੋਤ, ਓਏ ਸ਼ਿਵਜੋਤ, ਐਡੀਆਂ ਗੱਲਾਂ ਸੁਣ ਡਿਆ ਦਾਦੀ ਦੀਆਂ।
ਹੋਰ ਠੀਕ ਹੈ? ਆਹੋ, ਪਿਓ ਨਾਲ ਲੱਗਾ ਤੇ ਉਹ ਮੇਰੇ ਚ ਲੱਗਾ ਤੇ ਪਿਓ ਉਧਰ ਬੁਲਾਉਣ ਡਿਆ, ਉਧਰ ਮੂੰਹ ਨੀ ਕਰਨ ਡਿਆ।
ਹਾਂ, ਹਾਏ, ਕੀ ਹੋਇਆ? ਕੀ ਕੀਤਾ ਈ?
ਗੱਲਾਂ ਨਹੀਂ ਕਰਦੇ ਤੁਸੀਂ।
ਨਾ ਪੁੱਤ ਨਾ।
ਫੋਨ ਤੇ ਲੱਗੇ ਰਵਾਤਾ।
ਮਾਰਦਾ ਮਾਰਦੇ ਮਾਰਦੇ।
ਹਾਂ।
ਨਾ ਭਾਈ, ਨਾ ਭਾਈ।
ਰਵਾਤਾ।
ਦੁੱਧ ਲੈ ਆਓ।
ਨਾ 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 ਸ਼ਿਵਜੋਤ, ਨਾ ਨਾ।
ਨਾ ਭਾਈ।
ਹਾਂ, ਜਾਣ ਕੇ ਕਰਦਾ ਨਖਰੇ।
ਮਾਰਦੇ।
ਹਾਂ ਹਾਂ, ਆਵੇ ਕਿੰਨੇ ਜਾਣੇ ਦੇਖੀ ਜਾਂਦੇ।
ਆਹੋ, ਇਹਨੇ ਪੈਰ ਤੇ ਕੀਤਾ ਕੁਛ, ਪਤਾ ਨਹੀਂ ਕੀ ਕੀਤਾ ਇਹਨੇ।
ਲੈ।
ਮਾਰਦੇ। ਆ ਵੇਖੀ, ਆ ਵੇਖੀ ਦਾਦੀ।
ਉਹ ਨਹੀਂ ਮਾਰਿਆ ਇਹਨੂੰ ਮੈਂ।
ਆਵੇ ਦਾਦੀ ਦਾ ਫੋਨ ਆਵੇ। ਆਵੇ ਦਾਦੀ ਦਾ।
ਨਹੀਂ ਮਾਰਿਆ, ਨਹੀਂ ਨਹੀਂ ਮਾਰਿਆ।
ਆ ਆ ਦਾਦੀ ਦਾ ਫੋਨ ਆਇਆ ਆ।
ਹੈ ਗੰਜਾ ਜਿਹਾ ਜਾਣ ਕੇ ਉਤਰ ਜਾਂਦਾ।
ਆ ਆ ਪਾਪੇ ਨੇ ਮਾਰਿਆ।
ਹਾਂ।
ਹਾਂ, ਆ ਆ।
ਉਹ ਨਹੀਂ ਮਾਰਿਆ ਮਾਸੀ।
ਆ ਵੇਲਾ ਫੋਨ ਫੜਦਾ ਇੱਧਰ ਵੇਲਾ, ਲੈ ਲੈ ਲੈ। ਹਾਂ ਹਾਂ, ਫੋਟੋ ਨਹੀਂ ਆਉਂਦੀ ਵਿੱਚ। ਆਹੋ, ਲੈ ਲੈ, ਹਾਂ।
ਹਾਂ, ਕੱਟ ਦੇ, ਕੱਟ ਦੇ ਫੋਨ, ਮਾਸੀ ਦਾ ਫੋਨ।
ਆ।
ਸ਼ਿਵਜੋਤ, ਹਾਂ।
ਆ ਹਾਂ ਹਾਂ ਹਾਂ।
ਹਾਂ।
ਆ।
ਆ ਵੀ ਸ਼ਿਵਜੋਤ, ਚੱਲ ਪੈ ਜਾ ਲੰਮੇ ਲੰਮੇ ਪੈ ਜਾ।
ਮਾਸੀ ਸੱਦਣ ਡਈ।
ਹਾਂਜੀ ਮਾਸੀ ਜੀ। ਨਹੀਂ ਬੁਲਾਇਆ, ਨਹੀਂ ਬੁਲਾਇਆ ਤੇ ਹੈਗਾ ਮਾਸੀ, ਹੋਰ ਆਪਾਂ ਕਿਹੜਾ ਕੋਈ। ਉਹ ਨਹੀਂ ਕਿਤੇ ਧਿਆਨ ਗਿਆ ਹੋਣਾ ਮਾਸੀ।
ਆ ਸਾਫ਼ ਕਰਨਾ ਨੇ।
ਹਾਂ, ਆ ਆ ਵੇ ਪੋਤਰਾ।
ਆ ਇੱਥੇ ਪਾ ਦੇ ਮਾਸੀ, ਪਾਈ ਇਹਨੂੰ।
ਹਾਂ, ਲੈ ਆ ਆ ਵੇ ਦੁੱਧੂ ਆਇਆ, ਦੁੱਧੂ।
ਆ।
ਦੁੱਧ ਪੀਣਾ?
ਇੱਥੇ ਖੇਡ, ਇੱਥੇ ਖੇਡ। ਖੇਡ।
ਹੋਰ ਠੀਕ ਹੈ?
ਖੇਡ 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 ਖੇਡ।
ਪੁੱਛੀ ਨਾ, ਠੰਡ ਵੀ ਲੱਗੀ ਫਿਰ।
ਹਾਂ।
ਇੱਥੇ ਹੀ ਆ ਵਿਚਾਰੀ ਨੇ ਅੱਜ ਜਾਣਾ ਸੀ ਤੇ ਉਹਦੇ ਪਿਓ ਨੂੰ ਮੈਂ ਆਖਿਆ ਮੈਂ ਪਰਸੋਂ ਚੜਾ ਦੂੰਗੀ ਮੈਂ।
ਹਾਂ ਹਾਂ।
ਉਹਨਾਂ ਨੂੰ ਲੱਗਣੇ ਆ।
ਕੀ ਆ?
ਅੱਜ ਠੰਡ ਹੀ ਬੜੀ ਸੀ, ਹੁਣ ਧੁੱਪ ਨਿਕਲੀ।
ਆਈ ਅੱਛੀ, ਅੱਛੀ, ਹਾਂ।
ਹਾਂ।
ਹਾਂ ਹਾਂ।
ਜਾਣਾ ਹੀ ਆ।
ਸੋਹਣੀ ਲੱਗਦੀ ਫਿਰਦੀ ਹੈ ਕੀ?
ਹਮ।
ਹਾਂਜੀ ਹਾਂਜੀ, ਓ ਹਾਂ, ਦਿਸ ਗਈ, ਦਿਸ ਗਈ ਮੰਮਾ। ਹਾਂ, ਓ ਸ਼ਿਵਜੋਤ।
ਬਥੇਰਾ ਕੁਛ ਕਰੀਦਾ ਏ।
ਇੱਧਰ ਦੇਖ।
ਅੰਬ ਵੀ ਦੇਈਦੀ, ਸ਼ਹਿਦ ਵੀ, ਫਿਰ ਉਹ ਇੱਕ ਤਰ੍ਹਾਂ ਛਾਤੀ ਜੀ ਹੁੰਦੀ ਹੈ ਨਾ।
ਹਾਂ ਹਾਂਜੀ, ਲਾਈਕ ਕਰ ਦੋ ਜੀ ਸਾਡੇ ਸ਼ਿਵਜੋਤ ਨੂੰ। ਹਾਂ, ਕਿੱਡੀ ਸੋਹਣੀ ਕੋਟੀ ਪਾਈ ਆ। ਹਾਂ।
ਹੋਰ ਆਈ ਨਹੀਂ ਅਜੇ ਪ੍ਰਭ? ਅੱਛਾ, ਐਤਵਾਰ ਹੀ ਆਊਗੀ।
ਹਾਂ ਆ ਹਾਂ।
ਹਾਂ ਹਾਂ ਵੀ ਸ਼ਿਵਜੋਤ।
ਹੂੰ।
ਹਾਂ ਹਾਂ ਹਾਂਜੀ।
ਆਉਣਗੇ ਹੁਣ ਤਿੰਨ ਵਜੇ।
ਲਾਈਕ ਕਰ ਦਿਓ ਜੀ, ਲਾਈਕ ਐਂਡ ਸਬਸਕ੍ਰਾਈਬ ਕਰ ਲਓ ਸਾਡੇ ਸ਼ਿਵਜੋਤ ਨੂੰ। ਹਾਂ ਹਾਂ
ਸ਼ਿਵਜੋ ਸ਼ਿਵਜੋਤ ਆਉਣ ਡਿਆ ਲਾਈਵ ਤੇ। ਹੂੰ।
ਹਾਂ
ਯੂਟਿਊਬ ਤੇ।
ਹਾਂ ਹਾਂ ਆ ਆ ਆ
ਯੂਟਿਊਬ ਤੇ ਲਾਈਵ ਵੇਖ ਲਾਈਵ।
ਹਾਂ।
ਸੋਹਣਾ ਆ।
ਹਮ, ਕੀ ਆ?
ਭਾਬੀ ਨੂੰ ਵਿਖਾ ਦੇ।
ਹਾਂ, ਵਧੀਆ।
ਹਾਂ।
ਵਧੀਆ ਹੈਗਾ।
ਕੀ ਆ?
ਲੈ।
ਹਾਂ ਹਾਂ।
ਹਾਂ, ਓਕੇ।
ਜਾਣ ਲੱਗੀ ਪਾ ਜੀ ਚੰਗਾ। ਹਾਂ, ਉਹ ਮੈਂ ਟੱਪਣ ਡਈ ਸੂਟ
ਚੱਲ ਚਾਹ ਪੀ ਲੈ।
ਚਾਹ ਪੀ ਲਈਏ?
ਸਵਾ ਕੇ ਦਿੱਤਾ ਏ।
ਅਸੀਂ ਚਾਹ ਪੀ ਲਈਏ।
ਉਹ ਪਾ ਕੇ ਕਮੀਜ਼ ਵੇਖਣ ਡਈ।
ਚੱਲ ਬਸ ਬਾਏ ਕਰਦੇ ਸਾਰਿਆਂ ਨੂੰ, ਬਾਏ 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 ਕਰਦੇ, ਬਾਏ ਬੋਲ ਦੋ ਬਾਏ।
ਹਾਂ।
ਹਾਂ ਚਿਚੀ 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 ਆ ਤੇਰੀਆਂ ਹਾਸੀਆਂ।
ਹਾਂ।
ਹਾਂ ਹਾਂ ਹਾਂ।
ਸਤਿ ਸ੍ਰੀ ਅਕਾਲ ਆਵੇ, ਸਤਿ ਸ੍ਰੀ ਅਕਾਲ ਬੁਲਾਤੀ ਉਹਨੇ। ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਹਾਂ ਹਾਂ।
ਲਾਈਕ ਕਰ ਦੋ ਜੀ ਸਾਰੇ ਜਾਣੇ, ਲਾਈਕ ਕਰ ਦੋ।
ਉਹ ਮੈਨੂੰ ਆਂਦਾ ਕੰਨ ਨਾਲੋਂ ਲਾ।
ਆ
ਉਹ ਆਂਦਾ ਕੰਨ ਨਾਲੋਂ ਲਾ।
ਉਹ ਮਾਮੂ ਆ ਗਿਆ, ਮਾਮੂ ਪੁੱਤ, ਮਾਮੂ ਆਇਆ।
ਵਾਹਿਗੁਰੂ।
ਆ ਮਾਮੂ ਨੂੰ ਸਤਿ ਸ਼੍ਰੀ ਅਕਾਲ ਕਰਦੇ। ਮਾਮੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਉਹ ਕਰਤੀ ਸਤਿ ਸ੍ਰੀ ਅਕਾਲ।
ਸੌ ਲੈ ਵੀ ਸਤਿ ਸ੍ਰੀ ਅਕਾਲ ਕਰਤੀ ਬਈ, ਸਤਿ ਸ੍ਰੀ ਅਕਾਲ।
ਹੋਰ ਵਾਧੂ।
ਹਾਂ ਹਾਂ ਅੱਛਾ।
ਤੂੰ ਛਾਂ ਕਰਤੀ ਉਹਨੂੰ।
ਹਾਂ ਹਾਂ ਵੀ ਧੁੱਪ ਦੇ ਵਿੱਚ ਐ ਲੱਤਾਂ ਵੇ ਲੈ ਦੇਖ ਦੇ ਪੂਰਾ ਮੱਛਰਿਆ ਕਮਲ। ਹਾਂ।
ਲੈ ਤੇ ਡਾਇਪਰ ਲਾਈਏ।
ਚੱਲ ਬਾਏ ਕਰ ਦੇ ਪੁੱਤ, ਬਾਏ ਬਸ।
ਹਾਏ।
ਸ਼ਿਵਜੋਤ ਇੱਧਰ ਬਾਏ ਕਰ ਦੇ, ਇੱਧਰ ਦੇਖ।
ਹਾਂ।
ਕਰਦਾ ਨਹੀਂ bye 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 bye.
Bye bye.
ਹੋਈ ਫਿਰ।